ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਉੱਤੇ ਮੋਹਾਲੀ ਦੀ ਅਦਾਲਤ ਅੱਜ ਸੁਣਵਾਈ ਕਰੇਗੀ। ਨਿਆਂਇਕ ਹਿਰਾਸਤ ਵਿੱਚ ਮਜੀਠੀਆ ਇਸ ਵੇਲੇ ਪਟਿਆਲਾ ਦੀ ਨਵੀਂ ਬਣੀ ਨਾਭਾ ਜੇਲ੍ਹ ਵਿੱਚ ਬੰਦ ਨੇ। ਉਹਨਾਂ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਸ਼ੁੱਕਰਵਾਰ ਨੂੰ ਜ਼ਮਾਨਤ ਤੇ ਸੁਣਵਾਈ ਦੁਪਹਿਰ ਢਾਈ ਤੋਂ ਸਾਢੇ ਚਾਰ ਵਜੇ ਤੱਕ ਚੱਲੀ, ਜਿਸ ਵਿੱਚ ਦੋਹਾਂ ਧਿਰਾਂ ਦੇ ਵਕੀਲਾਂ ਨੇ ਦਲੀਲਾਂ ਪੇਸ਼ ਕੀਤੀਆਂ। ਦਲੀਲਾਂ ਸੁਣਨ ਮਗਰੋਂ ਅਦਾਲਤ ਨੇ ਆਪਣਾ ਫੈਸਲਾ ਰਾਖਵਾਂ ਰੱਖ ਲਿਆ ਅਤੇ ਸੁਣਵਾਈ ਦੀ ਅਗਲੀ ਤਾਰੀਖ ਚਾਰ ਅਗਸਤ ਨਿਰਧਾਰਿਤ ਕੀਤੀ। ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਸਲਾਹਕਾਰ ਵੀ ਨੇ, ਨੇ ਦੱਸਿਆ ਹੈ ਕਿ ਮਾਮਲੇ ਦੀ ਲਾਈਵ ਸਟ੍ਰੀਮਿੰਗ ਸੰਬੰਧੀ ਵੀ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ।
ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਬੜੇ ਪੱਕੇ ਪੈਰੀਂ ਇਹ ਪਰਚਾ ਦਰਜ ਕੀਤਾ, ਸਾਡੇ ਕੋਲ ਸਬੂਤ ਹੀ ਬੜੇ ਨੇ, ਉਹ ਲਗਾਤਾਰ ਕੋਰਟ ਚੋਂ ਭੱਜਦੀ ਨਜ਼ਰ ਆ ਰਹੀ ਹੈ, ਕਿਉਂਕਿ ਚੌਦਾਂ ਤੋਂ ਪਹਿਲਾਂ ਇੱਕੀ ਤਰੀਕ ਲਈ ਇੱਕ ਹਫ਼ਤੇ ਦਾ ਜਵਾਬ ਦੇਣ ਦੇ ਲਈ, ਇੱਕੀ ਨੂੰ ਆ ਕੇ ਕਹਿੰਦੇ ਇੱਕ ਹਫ਼ਤਾ ਹੋਰ ਦੇ ਦਿਓ, ਫਿਰ ਦੋ ਦਿਨ ਮਿਲੇ, ਫਿਰ ਆ ਕੇ ਜਵਾਬ ਦਿੱਤਾ। ਜਦੋਂ ਇਸ ਤੋਂ ਪਿਛਲੀ ਤਰੀਕ ਵੀ ਪਈ ਸੀ ਆਰਗੂਮੈਂਟਸ ਵਾਸਤੇ, ਉਸ ਦਿਨ ਵੀ ਜਿਹੜੇ ਸਪੈਸ਼ਲ ਪੀਪੀ ਸਾਹਿਬ ਹੈ ਉਹਨਾਂ ਨੇ ਤਿੰਨ ਵਜੇ ਕੋਰਟ ਨੂੰ ਰਿਕੁਐਸਟ ਕਰਤੀ ਕਿ ਜੀ ਅੱਜ ਇਸ ਤੋਂ ਅੱਗੇ ਅਸੀਂ ਆਰਗੂਮੈਂਟਸ ਨਹੀਂ ਕਰ ਸਕਦੇ, ਮੈਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ। ਅੱਜ ਵੀ ਸਪੈਸ਼ਲ ਪੀਪੀ ਸਾਹਿਬ ਇੱਕ ਉਹ ਹਾਜ਼ਰ ਨਹੀਂ ਸੀ, ਅੱਜ ਵੀ ਉਹ ਤਰੀਕ ਲੈਣਾ ਚਾਹੁੰਦੇ ਸੀ, ਤਰੀਕ ਲਈ ਉਹਨਾਂ ਨੇ। ਕੋਰਟ 'ਚ ਅਸੀਂ ਰਿਕੁਐਸਟ ਕੀਤੀ ਸੀ ਕਿ ਕੱਲ੍ਹ ਤੇ।